ਵਿਦਿਆਰਥੀਆਂ ਦੇ ਆਪਸ ਵਿੱਚ ਲੜਨ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੀ ਦੱਸੀ ਜਾ ਰਹੀ ਹੈ। ਇਸ ਵਿੱਚ ਕੁਝ ਪ੍ਰਵਾਸੀ ਵਿਦਿਆਰਥੀ ਵੀ ਦੱਸੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦਿਨੀਂ ਜਿਹੜਾ ਇੱਕ ਪ੍ਰੋਗਰਾਮ ਹੋਇਆ ਸੀ, ਉਸ ਦੌਰਾਨ ਫੰਡਾਂ ਨੂੰ ਲੈ ਕੇ ਇਹ ਲੜਾਈ ਹੋਈ ਸੀ, ਜਿਸ ਵਿੱਚ ਇੱਕ ਦੋ ਵਿਦਿਆਰਥੀ ਜ਼ਖਮੀ ਵੀ ਹੋਏ ਸਨ। ਪਰ ਇਸ ਬਾਰੇ ਪੀ ਆਰ ਓ ਸਚਦੇਵਾ ਨਾਲ ਫੋਨ 'ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਕੈਂਪਸ ਵਿੱਚ ਕੋਈ ਲੜਾਈ ਨਹੀਂ ਹੋਈ ਅਤੇ ਇਸ ਬਾਰੇ ਮੈਨੇਜਮੈਂਟ ਨੂੰ ਕੋਈ ਜਾਣਕਾਰੀ ਨਹੀਂ। ਪਰ ਜਦ ਡੀ I ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਇਸ ਦੀ ਕੋਈ ਸ਼ਿਕਾਇਤ ਨਹੀਂ ਆਈ, ਪਰ ਜੇ ਸ਼ਿਕਾਇਤ ਆਈ ਤਾਂ ਜ਼ਰੂਰ ਕਾਰਵਾਈ ਕੀਤੀ ਜਾਵੇਗੀ। ਪਰ ਉਸ ਤੋਂ ਬਾਅਦ ਡੀ ਐਸ ਪੀ ਰਜੇਸ਼ ਸਨੇਹੀ ਨੇ ਇੱਕ ਵੀਡੀਓ ਵਾਇਰਲ ਕਰਕੇ ਜਾਣਕਾਰੀ ਦਿੱਤੀ ਕਿ ਇਹ ਲੜਾਈ ਜਿਹੜੀ ਗੁਰੂ ਕਾਸ਼ੀ ਤਲਵੰਡੀ ਸਾਬੋ ਵਿੱਚ ਹੋਈ ਸੀ ਅਤੇ ਕੁਝ ਵਿਦਿਆਰਥੀਆਂ ਦੀ ਫੰਡਾਂ ਨੂੰ ਲੈ ਕੇ ਇਹ ਲੜਾਈ ਦੱਸੀ ਜਾ ਰਹੀ ਹੈ, ਪਰ ਸਾਡੇ ਕੋਲ ਮੈਨੇਜਮੈਂਟ ਅਤੇ ਵਿਦਿਆਰਥੀ ਆਏ ਸਨ, ਜਿਨ੍ਹਾਂ ਦਾ ਆਪਸ ਵਿੱਚ ਹੀ ਸਮਝੌਤਾ ਕੀਤਾ ਗਿਆ ਹੈ। ਮੈਨੇਜਮੈਂਟ ਅਤੇ ਵਿਦਿਆਰਥੀਆਂ ਨੇ ਸਾਨੂੰ ਲਿਖ ਕੇ ਦਿੱਤਾ ਹੈ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਕਿਉਂਕਿ ਵਿਦਿਆਰਥੀਆਂ ਦੇ ਭਵਿੱਖ ਦਾ ਮਾਮਲਾ ਹੈ। ਇਸ ਲਈ ਇਸ ਮਸਲੇ ਨੂੰ ਅਸੀਂ ਖੁਦ ਹੀ ਕੈਂਪਸ ਵਿੱਚ ਜਾ ਕੇ ਨਜਿੱਠ ਲਵਾਂਗੇ।
माँ का तो पूरा सपोर्ट करती है कि नहीं? कहाँ से तलवार एकरा घुस गई है?
तलवार तलवार देखा ना, दो चार गोली फायरिंग हुआ है सो।
वीडियो बनाया है रे बढ़िया से।
ਜਿਹੜਾ ਗੁਰੂਕਾਸ਼ੀ ਯੂਨੀਵਰਸਿਟੀ ਦੇ ਵਿੱਚ ਲੜਾਈ ਝਗੜਾ ਜਿਹਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਸ ਤਰ੍ਹਾਂ ਹੈ, ਸਤਾਰਾਂ, ਅਠਾਰਾਂ, ਉੱਨੀ ਤਰੀਕ ਤੇ ਜਿਹੜੇ ਹੈਗੇ ਆ ਇੱਥੇ ਕਲਚਰਲ ਪ੍ਰੋਗਰਾਮ ਸੀਗੇ ਯੂਨੀਵਰਸਿਟੀ ਦੇ, ਜਿਹਦੇ ਵਿੱਚ ਵੱਖ-ਵੱਖ ਅ, ਸਟੇਟਾਂ ਦੇ ਕਲਚਰਾਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਣਾ ਸੀ। ਤੇ ਇਹਦੇ ਵਿੱਚ ਜਿਹੜਾ ਹੈਗਾ ਹੈ, ਕੁਝ ਬਿਹਾਰ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੇ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਉੱਥੇ ਪੈਸੇ ਦੀ ਕਲੈਕਸ਼ਨ ਕੀਤੀ ਸੀਗੀ, ਪਰ ਉਹਨਾਂ ਚੋਂ ਕੁਝ ਸਟੂਡੈਂਟਸ ਨੂੰ ਐਂ ਲੱਗਿਆ ਵੀ ਜਿਹੜੇ ਅਹ, ਪੈਸੇ ਦੀ ਕਲੈਕਸ਼ਨ ਹੋਈ ਸੀਗੀ ਵੀ ਉਹ ਪੈਸੇ ਜਿਹੜੇ ਕਲਚਰ ਨੂੰ ਪ੍ਰਮੋਟ ਕਰਨ ਤੇ ਘੱਟ ਪੈਸੇ ਖਰਚ ਹੋਏ ਆ, ਜਿਹਦੇ 'ਚ ਲੈ ਕੇ ਇਹ ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਦੋਨੋਂ ਆਪਸ 'ਚ ਇਹ ਗਰੁੱਪਬਾਜੀ 'ਚ ਵੰਡ ਗਏ ਤੇ ਇਹਨਾਂ ਦਾ ਦੋਨੋਂ ਗਰੁੱਪਾਂ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਝਗੜਾ ਹੋ ਗਿਆ। ਤੇ ਉਹ ਜਿਹੜਾ ਅਹ, ਝਗੜਾ ਜਿਹੜਾ ਹੈਗਾ ਸੌਰਟ ਆਊਟ ਕਰਨ ਲਈ ਜਿਹੜਾ ਉਹ ਅੱਜ ਗਏ ਉੱਥੇ, ਜਿਹੜਾ ਹੈਗਾ ਉੱਥੇ ਯੂਨੀਵਰਸਿਟੀ ਵਾਲਿਆਂ ਨੇ ਕੰਪਲੇਂਟ ਜਿਹੜੀ ਹੈਗੀ ਹੈ, ਉੱਥੇ ਇਹਨਾਂ ਦੀ ਆਪਸ 'ਚ ਫਿਰ ਤੂੰ ਤੂੰ ਮੈਂ ਮੈਂ ਹੋ ਗਈ ਤੇ ਕਾਫੀ ਗੱਲ ਵੱਧ ਗਈ, ਜਿਹਦੇ ਕਰਕੇ ਯੂਨੀਵਰਸਿਟੀ ਨੇ ਜਿਹੜਾ ਹੈਗਾ ਅਹ, ਸਾਨੂੰ ਕਾਲ ਕਰਕੇ ਜਿਹੜਾ ਉੱਥੇ ਫੋਰਸ ਭੇਜਣ ਲਈ ਕਿਹਾ ਸੀ। ਤੇ ਫੋਰਸ ਨੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਤੇ ਸਟੂਡੈਂਟਸ ਨੂੰ ਕੁਛ ਨੂੰ ਜਿਹੜਾ ਹੈਗਾ ਉੱਥੋਂ ਨਾਲ ਲੈ ਕੇ ਆਏ ਸੀਗੇ, ਜਿਹਦੇ 'ਚ ਹੁਣ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਸਾਨੂੰ ਲਿਖ ਕੇ ਦੇ ਦਿੱਤਾ ਹੈ ਵੀ ਅਸੀਂ ਇਹਨਾਂ ਤੇ ਕੋਈ ਜਿਹੜੀ ਹੈਗੀ ਹੈ ਇਹਨਾਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਬੱਚਿਆਂ ਦੇ ਅਮ, ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕਾਨੂੰਨੀ, ਵੀ ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਦੇ ਤੌਰ ਤੇ ਡਿਸਪਲਿਨਰੀ ਐਕਸ਼ਨ ਲਵਾਂਗੇ। ਤੇ ਜਿਹਦੇ ਕਰਕੇ ਇਹ ਇਹਨਾਂ ਨੂੰ ਬੱਚਿਆਂ ਨੂੰ ਤੇ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਹੁਣ ਜਿਹੜਾ ਹੈਗਾ ਹਦਾਇਤ ਕਰਕੇ ਜਿਹੜਾ ਫਾਰਗ ਕਰਤਾ ਹੈਗਾ।